ਗੁਰਪਤਵੰਤ ਸਿੰਘ ਪੰਨੂ, ਜਿਹਨੇ ਕਿ ਇੱਕ ਚੈਲੰਜ ਕੀਤਾ ਸੀਗਾ ਵੀ ਲੁਧਿਆਣੇ ਦੇ ਵਿੱਚ ਜਿਹੜਾ ਬੰਦਾ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਊਗਾ ਤਾਂ ਉੱਥੇ ਬੰਬ ਸੱਟੇ ਜਾਣਗੇ। ਅਸੀਂ ਉਹਨੂੰ ਇਹ ਗੱਲ ਕਹਿੰਦੇ ਆ ਵੀ ਤੂੰ ਪੰਜਾਬ 'ਚ ਤਾਂ ਤੇਰੀਆਂ ਅਸੀਂ ਲੱਤਾਂ ਤੋੜ ਦਿਆਂਗੇ।
ਕੋਈ ਸ਼ਰਾਰਤੀ ਅਨਸਰ ਅੱਗ ਲਾ ਦਿੰਦਾ, ਬਾਅਦ ਚ ਕਦੇ ਨਾ ਕਿਸੇ ਨਾ ਕਿਸੇ ਹੋਰ ਦੇ ਨਾਮ ਲੱਗ ਜਾਂਦਾ।
ਅੱਛਾ ਸਰ, ਭੁਗਤਣਾ ਕਿਹਨੂੰ ਪੈਂਦਾ ਵਾ?
ਭੁਗਤਣਾ ਤਾਂ ਆਮ ਪਬਲਿਕ ਨੂੰ ਇਹ ਪੈਂਦਾ, ਸਾਡੇ ਸਮਾਜ ਨੂੰ ਭੁਗਤਣਾ ਪੈਂਦਾ।
ਗਵਰਨਮੈਂਟ ਨੇ, ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਉਹਨਾਂ ਨੇ ਇਹਦੇ ਉੱਤੇ ਦੇਸ਼ ਧਰੋਹੀ ਦੇ ਮੁਕੱਦਮੇ ਕੀਤੇ ਆ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇੱਥੇ ਇਹ ਵੀ ਗੱਲ ਕਹਿਣੀ ਚਾਹਨਾ, ਜਿਹੜੇ ਸਾਡੇ ਨੌਜਵਾਨ ਆ, ਪਹਿਲੇ ਤੇ ਇਹ ਆਪਣੇ ਝਾਂਸੇ 'ਚ ਲੈ ਲੈਂਦਾ, ਜਦੋਂ ਉਹ ਲੋਕ ਫੜੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਨਹੀਂ ਚੱਕਦਾ, ਉਹਨਾਂ ਨਾਲ ਗੱਲ ਨਹੀਂ ਕਰਦਾ।
ਉਹ ਪੈਸੇ ਦੇ ਕੇ, ਲਾਲਚ ਦੇ ਕੇ, ਕਦੇ ਕਹਿੰਦਾ ਵੀ ਉਹ ਪੁੱਤ ਦੀ ਉਂਗਲੀ ਤੋੜਤੀ, ਕਿਤੇ ਹਥੌੜਾ ਲੈ ਕੇ ਭੰਨਣ ਲੱਗੇ। ਇਹ ਉਹਦਾ ਗੁਰਪਤਵੰਤ ਪੰਨੂ ਦਾ ਮਤਲਬ ਇਹ ਆ ਵੀ ਜਿਹੜਾ ਭਾਰਤ ਖੰਡ ਦੇ ਵਿੱਚ ਭਾਈਚਾਰਕ ਸਾਂਝ ਆ, ਉਹ ਇਹ ਕੰਮ ਕਰਨ ਦੇ ਨਾਲ ਆਪਸ ਵਿੱਚ ਉਹਨਾਂ ਦੀ ਲੜਾਈ ਹੋਊਗੀ।
ਪੰਜਾਬ ਦੇ Ludhiana ਦੇ ਵਿੱਚ ਲਗਾਤਾਰ ਖਾਲਿਸਤਾਨ ਪੰਨੂ ਦੇ ਖਿਲਾਫ ਪੁਤਲੇ ਸਾੜੇ ਜਾ ਰਹੇ ਨੇ ਤੇ ਹੁਣ ਤੇ ਦਲਿਤ ਭਾਈਚਾਰੇ ਦੇ ਵੱਲੋਂ ਤੇ ਸ਼ਿਵ ਸੈਨਾ ਜਿਹੜੀ ਕੀ ਹੈ ਇਕੱਠੀ ਹੋ ਚੁੱਕੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਮੋਰੀਆ ਪੁਲ ਦੇ ਹੇਠਾਂ ਦੀਆਂ, ਜਿੱਥੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਸੀਗੀ ਕੁਝ ਸ਼ਰਾਰਤੀ ਅਨਸਰਾਂ ਦੇ, ਤੇ ਪੰਨੂ ਦਾ ਇੱਕ ਵੀਡੀਓ ਵੀ ਜਿਹੜਾ ਕੀ ਹੈ ਜਾਰੀ ਹੋਇਆ ਸੀ ਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋਇਆ ਸੀਗਾ। ਤੇ ਇਸ ਦੇ ਦੌਰਾਨ ਹੁਣ ਸ਼ਿਵ ਸੈਨਾ ਪ੍ਰਧਾਨ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਭਗਤ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਰ, ਅੱਜ ਪੰਨੂ ਦਾ ਪੁਤਲਾ ਫੂਕਿਆ ਗਿਆ, ਕੀ ਅਸਲ ਮਾਮਲਾ ਸੀਗਾ? ਕਿਉਂਕਿ ਬੇਅਦਬੀ ਕਰਨ ਵਾਲੇ ਹਾਲੇ ਤੱਕ ਜਿਹੜੀ ਕੀ ਹੈ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਵੀ ਹੈ।
ਹਾਂਜੀ, ਇਹ ਹੈ ਜੀ, ਜਿੱਦਾਂ ਕਿ ਅਸੀਂ ਪਹਿਲੇ ਤਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ, ਜਲੰਧਰ ਬਾਈਪਾਸ ਦਾ ਕੇ ਨਤਮਸਤਕ ਹੋ ਕੇ ਆਏ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਦੇਸ਼ ਧਰੋਹੀ ਗੁਰਪਤਵੰਤ ਸਿੰਘ ਪੰਨੂ, ਜਿਹਨੇ ਕਿ ਇੱਕ ਚੈਲੰਜ ਕੀਤਾ ਸੀਗਾ ਵੀ ਲੁਧਿਆਣੇ ਦੇ ਵਿੱਚ ਜਿਹੜਾ ਬੰਦਾ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਊਗਾ ਤਾਂ ਉੱਥੇ ਬੰਬ ਸੱਟੇ ਜਾਣਗੇ। ਇੱਕ ਤਾਂ ਅਸੀਂ ਉਹਦਾ ਜਿਹੜਾ ਚੈਲੰਜ ਆ ਉਹ ਕਬੂਲ ਕੀਤਾ ਆ, ਕਿਉਂਕਿ ਉਹ ਆਏ ਦਿਨ ਜਿਹੜਾ ਭਾਰਤ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਜ਼ਹਿਰ ਉਗਲਦਾ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਹਨੂੰ ਦੱਸਿਆ ਵੀ ਜੇ ਤੇਰੇ 'ਚ ਦਮ ਹੈ ਤੂੰ ਬਾਹਰੋਂ ਆ ਜਾ ਇੱਥੇ, ਵੀ ਤੂੰ ਬਾਹਰੋਂ ਆ ਕੇ ਗੱਲ ਕਰ। ਉਹ ਕਹਿੰਦਾ ਬਾਬਾ ਸਾਹਿਬ ਦੇ ਬੁੱਤ ਤੋੜਨੇ ਆ। ਅਸੀਂ ਉਹਨੂੰ ਇਹ ਗੱਲ ਕਹਿੰਦੇ ਆ ਵੀ ਤੂੰ ਪੰਜਾਬ 'ਚ ਤਾਂ ਤੇਰੀਆਂ ਅਸੀਂ ਲੱਤਾਂ ਤੋੜ ਦਿਆਂਗੇ, ਤੂੰ ਬੁੱਤਾਂ ਦੀ ਗੱਲ ਕਰਦਾ ਆ। ਅਸੀਂ ਅੱਜ ਇਸ ਕਰਕੇ ਗੁਰਪਤਵੰਤ ਸਿੰਘ ਪੰਨੂ ਦਾ ਕੈਲਾਸ਼ ਸਿਨੇਮੇ ਦਮੋਰੀਆ ਪੁਲ ਤੋਂ ਲੈ ਕੇ ਕੈਲਾਸ਼ ਸਿਨੇਮੇ ਜਾ ਕੇ ਉਹਦਾ ਪੁਤਲਾ ਫੂਕਿਆ, ਕਿਉਂਕਿ ਉਹ ਆਏ ਦਿਨ ਜਿਹੜਾ ਜ਼ਹਿਰ ਉਗਲਦਾ, ਕਦੀ ਕਿਸੇ ਨੂੰ ਕਹਿੰਦਾ ਖਾਲਿਸਤਾਨ ਲਿਖ ਦਿਓ, ਕਦੀ ਕਿਸੇ ਨੂੰ ਕਹਿੰਦਾ ਖਾਲਿਸਤਾਨ ਦਾ ਝੰਡਾ ਲਾ ਦਿਓ, ਇਸ ਕਰਕੇ ਉਹਦਾ ਰੋਸ ਮੁਜ਼ਾਹਰਾ ਕੀਤਾ ਜੀ।
ਅੱਛਾ, ਸ਼ਿਵ ਸੈਨਾ ਬੜੀ ਸ਼ਿਵਰਾਜ ਜੀ, ਬੜੀ ਵਧੀਆ ਗੱਲ ਹੈ ਕਿ ਅੱਜ ਤੁਸੀਂ ਦਲਿਤ ਭਾਈਚਾਰੇ ਨਾਲ ਨਾਲ ਖੜੇ ਹੋ, ਠੀਕ ਹੈ ਨਾ? ਤੇ ਅਕਸਰ ਹੀ ਬਾਬਾ ਸਾਹਿਬ ਦੀ ਜਿਹੜੀ ਕਿ ਜਿੰਨੀਆਂ ਆਪਣੀ ਤਾਰੀਫ ਕਰੀਏ ਉਨੀਆਂ ਘੱਟ ਨੇ, ਕਿਉਂਕਿ ਬਾਬਾ ਸਾਹਿਬ ਨੇ ਸਾਡੇ ਲਈ ਸੰਵਿਧਾਨ ਲਿਖਿਆ ਹੋਇਆ, ਠੀਕ ਹੈ ਨਾ? ਬਾਬਾ ਸਾਹਿਬ ਨੇ ਇਹ ਨਹੀਂ ਕਿਹਾ ਕਿ ਕੋਈ ਤੁਸੀਂ ਕੋਈ ਜਾਤ ਪਾਤ ਨਾਲ ਜੁੜੋ, ਹਰ ਇੱਕ ਪ੍ਰਾਣੀ ਤੁਹਾਡੇ ਲਈ ਇੱਕ ਨੇ।
ਦੇਖੋ, ਬਾਬਾ ਸਾਹਿਬ ਦਾ ਅੱਜ ਜਿਹੜਾ ਜੇ ਸੰਵਿਧਾਨ ਜਿਹੜਾ ਲਿਖਿਆ, ਉਹਦੇ ਬਦੌਲਤ ਹੀ ਜਿਹੜਾ ਸਾਡਾ ਭਾਈਚਾਰਾ ਅਸੀਂ ਆਨੰਦ ਮਾਣ ਰਹੇ ਹਾਂ। ਲੇਕਿਨ ਜੇ ਕੋਈ ਬਾਬਾ ਸਾਹਿਬ ਦੀ ਗੱਲ ਕਰੂਗਾ ਖਿਲਾਫ, ਤਾਂ ਅਸੀਂ ਉਹਦਾ ਕਹਿਣ ਦਾ ਮਤਲਬ ਵੀ ਖੰਡਨ ਕਰਾਂਗੇ, ਉਹਦਾ ਪੁਤਲਾ ਫੂਕਾਂਗੇ, ਕਿਉਂਕਿ ਇਹਦੇ ਉੱਤੇ ਆਪਣੇ ਗੌਰਮੈਂਟ ਨੇ, ਜਿਹੜੀ ਸੈਂਟਰ ਦੀ ਗੌਰਮੈਂਟ ਆ, ਉਹਨਾਂ ਨੇ ਇਹਦੇ ਉੱਤੇ ਦੇਸ਼ ਧਰੋਹੀ ਦੇ ਮੁਕੱਦਮੇ ਕੀਤੇ ਆ। ਠੀਕ ਹੈ ਜੀ, ਇਹ ਹਿੰਦੁਸਤਾਨ ਦਾ ਭਗੌੜਾ ਆ, ਭਾਰਤ ਦਾ ਇਹ ਭਗੌੜਾ ਆ। ਇਹ ਸਮੇਂ-ਸਮੇਂ ਸਿਰ ਜਿਹੜੇ ਸਾਡੇ ਨੌਜਵਾਨ ਲੋਕ ਨੇ, ਉਹਨਾਂ ਨੂੰ ਆਪਣੇ ਝਾਂਸੇ 'ਚ ਲੈ ਲੈਂਦਾ, ਡਾਲਰਾਂ ਦੇ ਝਾਂਸੇ ਲੈ ਲੈਣਾ। ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਨੌਜਵਾਨ ਆ, ਜਿਹੜੇ ਉਹਦੇ ਝਾਂਸੇ 'ਚ ਆ ਕੇ ਇਦਾਂ ਦੀਆਂ ਜਿਹੜੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਕਿਉਂਕਿ ਪਹਿਲੇ ਤੇ ਇਹ ਆਪਣੇ ਝਾਂਸੇ 'ਚ ਲੈ ਲੈਂਦਾ, ਜਦੋਂ ਉਹ ਲੋਕ ਫੜੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਫੋਨ ਨਹੀਂ ਚੱਕਦਾ, ਉਹਨਾਂ ਨਾਲ ਗੱਲ ਨਹੀਂ ਕਰਦਾ। ਇਸ ਕਰਕੇ ਅਸੀਂ ਸ਼ਿਵਰਾਜ ਸੈਨਾ ਰਾਹੀਂ, ਮੇਰੇ ਨਾਲ ਭਗਵਾਨ ਸਿੰਘ ਜੀ, ਨਰਿੰਦਰ ਜੀ, ਆਪਣੇ ਸੋਨੂ ਬੈਦ ਜੀ, ਪੂਰੀ ਜਿਹੜੀ ਟੀਮ ਆ ਅੱਜ ਮੇਰੇ ਨਾਲ ਖੜੀ ਹੈ ਔਰ ਅਸੀਂ ਉਹਦਾ ਵਿਰੋਧ ਕੀਤਾ। ਔਰ ਸ਼ਿਵਰਾਜ ਸੈਨਾ ਜਿਹੜੀ ਹੈ, ਸਮੇਂ-ਸਮੇਂ ਸਿਰ ਇਦਾਂ ਦੇ ਜਿਹੜੇ ਲੋਕ ਦੇਸ਼ ਵਿਰੋਧੀ ਲੋਕ ਨੇ, ਦੇਸ਼ ਮਾਰੂ ਗੱਲਾਂ ਕਰਦੇ ਨੇ, ਅਸੀਂ ਸ਼ਿਵਰਾਜ ਸੈਨਾ ਨੂੰ ਸਮੇਂ-ਸਮੇਂ ਸਿਰ ਇਹਨਾਂ ਦਾ ਜਿਹੜਾ ਖੰਡਨ ਕਰਦੇ ਆ ਔਰ ਇਹਨਾਂ ਦਾ ਪੁਤਲਾ ਫੂਕਦੇ ਰਹਿੰਦੇ ਆ।
ਔਰ ਇਹਨਾਂ ਦਾ ਜਲੂਸ ਕੱਢਦੇ ਰਵਾਂਗੇ।
ਸੋ ਬਿਲਕੁਲ ਮੇਰੇ ਨਾਲ ਸਿੱਖ ਭਾਈਚਾਰਾ ਵੀ ਜੁੜ ਚੁੱਕਾ ਵਾ। ਨਰਿੰਦਰ ਜੀ, ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ, ਸ਼ਰਾਰਤੀ ਵਿਅਕਤੀਆਂ ਦੇ ਵੱਲੋਂ ਸਿੱਖ ਭਾਈਚਾਰਾ ਦੀ, ਜਿਹੜੇ ਦਲਿਤ ਭਾਈਚਾਰਾ ਤੇ ਹਿੰਦੂ ਸਮਾਜ ਦੇ ਵਿੱਚ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਸਭ ਤੋਂ ਪਹਿਲਾਂ ਸਾਡੇ ਸਮਾਜ ਦੇ ਵਿੱਚ ਜੋ ਸਾਡਾ ਭਾਰਤ ਖੰਡ ਆ, ਇੱਥੇ ਸਾਰੇ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਇੱਥੇ ਭਾਈਚਾਰਾ ਏਕਤਾ ਦੀ ਖੰਡ।
ਜੀ।
ਜੇਕਰ ਕੋਈ ਸ਼ਰਾਰਤੀ ਅਨਸਰ ਇਦਾਂ ਦੀਆਂ ਗਲਤ ਹਰਕਤਾਂ ਕਰਦਾ, ਤਾਂ ਉਹ ਦੇਸ਼ ਧਰੋਹੀ ਉਹਨੂੰ ਕਿਹਾ ਜਾਂਦਾ। ਠੀਕ ਹੈ ਜੀ। ਅਗਰ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਸਦੀਆਂ ਤੋਂ ਚੱਲਿਆ ਆ ਰਿਹਾ, ਫਿਰ ਲਾ ਲਓ, ਤੇ ਇਹਨਾਂ ਨੂੰ ਹੁਣ ਉਹ ਬੜੀ ਮਤਲਬ ਦਿੱਕਤ ਦੇ ਰਹੀ ਆ, ਮਤਲਬ ਕਿ ਕੋਈ ਵੀ ਸ਼ਰਾਰਤ ਕਰਨ ਦੇ ਲਈ ਯਾਨੀ ਕਿ ਅੱਗ ਦਾ ਭੂੰਗੜ ਬਾਲ ਕੇ ਹੀ ਰੱਖਣਾ ਇਹਨਾਂ ਨੇ, ਸ਼ਾਂਤੀ ਭੰਗ ਕਰਕੇ ਹੀ ਰੱਖਣੀ ਆ। ਸਾਡੇ ਪਹਿਲਾਂ ਤਾਂ 84 ਦੇ ਦੰਗੇ ਹੋਏ, ਫਿਰ ਉਸ ਤੋਂ ਬਾਅਦ ਆ ਹੁਣ ਦਿੱਲੀ ਦੰਗੇ ਹੋ ਗਏ। ਇਹ ਕੀ ਆ ਕਿ ਕੋਈ ਸ਼ਰਾਰਤੀ ਅਨਸਰ ਅੱਗ ਲਾ ਦਿੰਦਾ, ਬਾਅਦ ਚ ਕਦੇ ਨਾ ਕਿਸੇ ਨਾ ਕਿਸੇ ਹੋਰ ਦੇ ਨਾਮ ਲੱਗ ਜਾਂਦਾ।
ਅੱਛਾ ਸਰ, ਭੁਗਤਣਾ ਕਿਹਨੂੰ ਪੈਂਦਾ ਵਾ?
ਭੁਗਤਣਾ ਤਾਂ ਆਮ ਪਬਲਿਕ ਨੂੰ ਇਹ ਪੈਂਦਾ, ਸਾਡੇ ਸਮਾਜ ਨੂੰ ਭੁਗਤਣਾ ਪੈਂਦਾ, ਬਲਕਿ ਇਹ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਅੱਗ ਲਾ ਕੇ ਕਹਿੰਦਾ ਡੱਬੂ ਕੰਧ ਤੇ, ਉਹ ਚੀਜ਼ਾਂ ਨੇ ਜੋ ਸਮਾਜ ਦੇ ਪਹਿਲਾਂ ਸਾਨੂੰ ਭੁਗਤਣਾ ਸਾਡੇ ਸਮਾਜ ਨੂੰ ਇਹ ਪੈਂਦਾ। ਉਹ ਚਾਹੇ ਸਿੱਖ ਹੋਵੇ, ਚਾਹੇ ਮੁਸਲਮ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਈਸਾਈ, ਉਹ 'ਚ ਇੱਕ ਚੱਕੀ 'ਚ ਸਾਰੇ ਹੀ ਪੀਸੇ ਜਾਂਦੇ ਨੇ। ਸੋ ਇਹਨਾਂ ਗੱਲਾਂ ਦਾ ਅਸੀਂ ਖੰਡਨ ਕਰਦੇ ਹਾਂ ਕਿ ਇਹ ਜੇ ਸ਼ਰਾਰਤੀ ਅਨਸਰਾਂ ਮਗਰ ਕੋਈ ਵੀ ਧਿਆਨ ਨਾ ਦੇਵੋ, ਠੀਕ ਆ। ਬਾਬਾ ਸਾਹਿਬ ਦੇ ਦੇਖੋ ਇੰਨੇ ਕੁ ਪੂਜਨਯੋਗ ਨੇ, ਸਾਡੇ ਰਹਿਬਰ ਨੇ, ਸੋ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇਕਰ ਉਹਨਾਂ ਦੇ ਖਿਲਾਫ ਕੋਈ ਜਾਊਗਾ, ਅਸਲ ਦੇ ਵਿੱਚ ਕੋਈ ਵੀ ਆ, ਕਦੇ ਵੀ ਕੋਈ ਪੀੜ੍ਹੀ ਆਈ ਆ ਤਾਂ ਕੁਰਬਾਨੀਆਂ ਹੋਈਆਂ, ਅੰਗਰੇਜ਼ਾਂ ਵੇਲੇ ਕੁਰਬਾਨੀਆਂ ਹੋਈਆਂ, ਹੋਰ ਬਹੁਤ ਵੇਲੇ ਕੁਰਬਾਨੀਆਂ ਹੋਈਆਂ, ਹੁਣ ਵੀ ਕੋਈ ਕੁਰਬਾਨੀ ਹੋ ਜੂਗੀ, ਕੋਈ ਗੱਲ ਨਹੀਂ। ਜੇ ਬੰਬ ਮਾਰੂਗਾ, ਕਿੰਨਿਆਂ ਕੁ ਨੂੰ ਮਾਰ ਲੂ? ਅਸੀਂ ਇੱਥੇ 50 ਖੜੇ ਆ, 100 ਖੜੇ ਆ, ਸਾਨੂੰ ਮਾਰ ਲੂ? 100 ਤੋਂ 100 ਹੀ ਨਹੀਂ ਮਾਰਨ ਲੱਗਿਆ ਸਾਡੇ, ਫਿਰ ਵੀ ਸਾਡੇ ਜਵਾਕ ਤਾਂ ਉੱਠਣਗੇ। ਔਰ ਉਦੋਂ ਸਾਡੇ ਸਮਾਜ ਦੇ ਹੋਰ ਰਹਿਬਰ ਇਕੱਠੇ ਨੇ, ਰਮੇਸ਼ ਭਗਤ ਜੀ ਵਰਗੇ, ਭਗਵਾਨ ਜੀ ਵਰਗੇ। ਸੋ ਇਹ ਮੁੱਕਣ ਵਾਲੀ ਨਹੀਂ ਹੁੰਦੀ ਹੈਗੀ ਗੱਲ, ਕਦੇ ਵੀ ਕਿਸੇ ਵੀ ਕੌਮ ਦੀ ਜੜ ਨਹੀਂ ਪੁੱਟੀ ਜਾਂਦੀ। ਸੋ ਇਸ ਚੀਜ਼ ਨੂੰ ਸਮਝਣਾ ਚਾਹੀਦਾ, ਅਸੀਂ ਸੰਦੇਸ਼ ਦਿੰਦੇ ਆ। ਔਰ ਦੂਜਾ ਗੱਲ ਇਹ ਆ ਵੀ ਅਸੀਂ ਪੰਜਾਬ ਗੌਰਮੈਂਟ ਨੂੰ ਵੀ ਇਸ ਦੇ ਘੇਰੇ 'ਚ ਲੈ ਕੇ ਆਉਂਦੇ ਆ ਕਿ ਉਹਨਾਂ ਨੇ ਉਪਰਾਲਾ ਹੀ ਨਹੀਂ ਕੀਤਾ ਹੈਗਾ ਕਿ ਬਾਬਾ ਸਾਹਿਬ ਦੇ ਨਾਲ ਮੂਰਤੀ ਨਾਲ ਇੰਨੀ ਵਾਰ ਛੇੜਛਾੜ ਹੋ ਗਈ ਆ, ਉਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ ਹੈਗਾ ਕਿ ਇਹਦੇ ਤੇ ਕੋਈ ਸਖਤੀ ਨਾਲ ਆਰਡਰ ਲਿਆ ਜਾਵੇ। ਕੋਈ ਨਹੀਂ ਲਿਆ, ਮੈਂ ਅੱਜ ਤੱਕ ਕੋਈ ਬਿਆਨ ਨਹੀਂ ਸੁਣਿਆ ਹੈਗਾ। ਸੋ ਮੈਂ ਇੰਨੀ ਗੱਲਾਂ ਦੀ ਨਿੰਦਾ ਕਰਦਾ। ਸੋ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰ।
आर्थिक विकास भी रुक जाता है ना इससे। सबसे बड़ी दिक्कत ये होती है, समाज की व्यवस्था भी खराब होती है तो आर्थिक विकास भी बड़ा खराब होता है, रोजगार के ऊपर फर्क पड़ता है, कर्फ्यू लग जाते हैं, दंगे हो जाते हैं। ये सब रुकना चाहिए। वो बाहर बैठ के फंडिंग कर देता है, चार छह लोग आके ड्रामा कर जाते हैं, पूरा समाज में डिस्टर्बेंस क्रिएट होता है।
ਪੰਜਾਬ ਪ੍ਰਧਾਨ ਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ? ਸਾਰੇ ਧਾਰਮਿਕ ਦੇ ਇੱਥੇ ਲੋਕ ਨੇ, ਏਕਤਾ ਬਣੀ ਹੁੰਦੀ ਹੈ, ਏਕਤਾ ਬਣਨ ਤੋਂ ਬਾਅਦ ਕੋਈ ਸ਼ਰਾਰਤੀ ਅਨਸਰ ਬਰਦਾਸ਼ਤ ਨਹੀਂ ਹੁੰਦਾ ਹੈਗਾ, ਹਨਾ? ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਵਿਕਾਸ ਵੀ ਖਤਮ ਹੁੰਦਾ ਵੈ, ਰੋਜ਼ਗਾਰ ਵੀ ਖਤਮ ਹੁੰਦਾ ਵੈ, ਕਰਫਿਊ ਲੱਗ ਜਾਂਦਾ ਹੈ, ਇਸ ਤਰ੍ਹਾਂ ਦੇ ਮਾਹੌਲ ਬੰਦੇ ਬਣਨ ਲੱਗ ਜਾਂਦੇ ਨੇ?
ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਹਿਲਾਂ ਜੀ ਦੇਖੋ, ਪੂਰੇ ਵਰਲਡ ਦੇ ਵਿੱਚ ਜਿਹੜੇ ਵੀ ਗੁਰਪੀਰ ਹੋਏ ਨੇ, ਚਾਹੇ ਉਹ ਭਾਰਤ ਖੰਡ ਦੇ ਹੋਣੇ, ਕਿਸੇ ਵੀ, ਉਹ ਕਹਿੰਦੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਵੀ ਜਿਹੜੀ ਮਾਨਸ ਆ ਸਾਰੇ ਉਹ ਇੱਕੇ ਹੀ ਆਪਾਂ। ਜਿਹੜੇ ਡਾਕਟਰ ਅੰਬੇਦਕਰ ਭੀਮ ਰਾਓ ਬਾਬਾ ਸਾਹਿਬ, ਉਹ ਪੂਰੇ ਸੰਸਾਰ ਦੇ, ਪੂਰੇ ਭਾਰਤ ਖੰਡ ਦੇ ਹੀ ਗੁਰੂ ਨੇ। ਜਿਹੜਾ ਉਹਨਾਂ ਨੇ ਸੰਵਿਧਾਨ ਲਿਖਿਆ, ਸਾਨੂੰ ਜਿਉਣ ਦਾ ਤਰੀਕਾ ਸਿਖਾਇਆ, ਉਹ ਕੋਈ ਵੀ ਕਿਸੇ ਵੀ ਜਾਤ ਪਾਤ ਦਾ, ਉਹਨਾਂ ਲਈ ਉਹ ਸਭ ਦੇ ਪੂਜਨੀਕ ਨੇ। ਜਿਹੜਾ ਬਾਹਰਲੇ ਮੁਲਕ 'ਚ ਗੁਰਪਤਵੰਤ ਪੰਨੂ ਖਾਲਿਸਤਾਨੀ ਪੱਖੀ ਬੈਠਾ, ਪਹਿਲਾਂ ਸਾਡੇ ਗੁਰੂਆਂ ਪੀਰਾਂ ਨੇ ਜੋ ਖਾਲਿਸਤਾਨ ਦੀ ਗੱਲ ਕੀਤੀ ਆ, ਕਬੀਰ ਜੀ ਨੇ, ਫਰੀਦ ਜੀ ਨੇ, ਸਭ ਨੇ ਕੀਤੀ ਆ। ਉਹਨਾਂ ਨੇ ਜਿਹੜਾ ਖਾਲਸਾ ਨਾਮ ਹੈ, ਪਿਓਰ ਦਾ ਨਾਮ ਆ, ਵੀ ਜਿਹੜਾ ਖਾਲਸਾ ਉਹ ਪਿਓਰ ਆ, ਜਿਹੜੇ ਵੀ ਧਰਮ ਦੇ ਵਿੱਚ ਉਹ ਹੈਗਾ, ਉਹ ਆਪਣੇ ਗੁਰੂਆਂ ਪੀਰਾਂ ਨੂੰ, ਪੈਗੰਬਰਾਂ ਨੂੰ, ਦੇਵਤਿਆਂ ਨੂੰ ਮੰਨੇ। ਉਹ ਜਦ ਉਹਨਾਂ ਦੇ ਉੱਤੇ ਲਾਗੂ ਹੋ ਗਿਆ ਤਾਂ ਉਹ ਖਾਲਸਾ।
ਇਹ ਇਹਨਾਂ ਨੇ ਇੱਕ ਖਾਲਿਸਤਾਨ ਉਹ ਚੀਜ਼ ਬਣਾਤੀ ਵੀ ਇੱਕ ਲਹਿਦਾ ਮੁਲਕ ਬਣਾਈਏ ਆਪਾਂ, ਵੀ ਲਹਿਦਾ ਮੁਲਕ ਬਣਾਈਏ। ਸਾਡੇ ਨੌਜਵਾਨ ਪੀੜ੍ਹੀ ਨੂੰ ਉਹ ਪੈਸੇ ਦੇ ਕੇ, ਲਾਲਚ ਦੇ ਕੇ, ਕਦੇ ਕਹਿੰਦਾ ਵੀ ਉਹ ਬੁੱਤ ਦੀ ਉਂਗਲੀ ਤੋੜਤੀ, ਕਿਤੇ ਹਥੌੜਾ ਲੈ ਕੇ ਭੰਨਣ ਲੱਗੇ। ਇਹ ਉਹਦਾ ਗੁਰਪਤਵੰਤ ਪੰਨੂ ਦਾ ਮਤਲਬ ਇਹ ਆ ਵੀ ਜਿਹੜਾ ਭਾਰਤ ਖੰਡ ਦੇ ਵਿੱਚ ਭਾਈਚਾਰਕ ਸਾਂਝ ਆ, ਉਹ ਇਹ ਕੰਮ ਕਰਨ ਦੇ ਨਾਲ ਆਪਸ ਵਿੱਚ ਉਹਨਾਂ ਦੀ ਲੜਾਈ ਹੋਊਗੀ। ਜਿਹੜਾ ਬੰਦਾ ਪੂਰਾ ਖਾਲਿਸਤਾਨੀ ਆ, ਪੂਰਾ ਰੱਬ ਨੂੰ ਮਿਲਿਆ ਹੋਇਆ ਬੰਦਾ, ਉਹ ਕਦੇ ਵੀ ਇਹ ਗੱਲ ਨਹੀਂ ਕਹਿੰਦਾ। ਉਹਦੇ ਲਈ ਸਭ ਇੱਕ ਨੇ। ਉਹ ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜੇ ਵੀ ਉਹ ਮੁਲਕ ਦੇ ਵਿੱਚ ਬੈਠਾ, ਉੱਥੇ ਦੀਆਂ ਸਰਕਾਰਾਂ ਨੂੰ ਉਹਨੂੰ ਫੜ ਕੇ ਭਾਰਤ ਦੇ ਹਵਾਲੇ ਕਰਨਾ ਚਾਹੀਦਾ, ਕਿਉਂਕਿ ਅੱਜ ਉਹ ਭਾਰਤ ਦੇ ਵਿੱਚ ਏਡਾ ਵੱਡਾ ਕੰਮ ਕਰਿਆ, ਕੱਲ੍ਹ ਨੂੰ ਉਹਨਾਂ ਦੇ ਮੁਲਕ 'ਚ ਵੀ ਕਰੂਗਾ ਉਹ। ਤੇ ਉਸ ਤੋਂ ਬਾਅਦ ਵਿੱਚ ਆਪਾਂ ਦੇਖੀਏ, ਸਭ ਤੋਂ ਪਹਿਲਾਂ ਜਿਹੜੀ ਬੇਅਦਬੀ ਹੋਈ ਤੀ ਬਾਬਾ ਸਾਹਿਬ ਦੀ, ਜਲੰਧਰ ਦੇ ਵਿੱਚ ਹੋਈ ਤੀ, ਜਲੰਧਰ ਦੇ ਵਿੱਚ ਹੋਈ ਤੀ। ਉਸ ਤੋਂ ਬਾਅਦ ਦੇ ਵਿੱਚ ਤਿੰਨ ਚਾਰ ਜਗ੍ਹਾ ਬੇਅਦਬੀ ਹੋਈ ਆ। ਉੱਥੇ ਮੈਂ ਇਹ ਵੀ ਕਹੂੰਗਾ ਵੀ ਜਿਵੇਂ ਆਮ ਪਬਲਿਕ ਆ, ਇਹਨਾਂ ਨੂੰ ਵੀ ਦੁੱਖ ਤਕਲੀਫ ਲੱਗਿਆ ਸਾਡੇ ਗੁਰੂਆਂ ਦਾ, ਉਹ ਸਾਡੇ ਮਾਂ ਪਿਓ ਨੇ, ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਵੀ ਕੋਈ ਉਹਨਾਂ ਦੀ ਨਿਗਰਾਨੀ ਨਹੀਂ ਕੀਤੀ ਅੱਜ ਤੱਕ। ਉਤੋਂ ਜਲੰਧਰ ਤੋਂ ਬਾਅਦ ਆਪਾਂ ਜਗਰਾਉਂ ਹੋਇਆ, ਫਿਲੌਰ ਹੋਇਆ, ਬਟਾਲੇ ਹੋਇਆ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਗੌਰਮੈਂਟ ਨੇ ਵੀ ਕੋਈ ਧਿਆਨ ਨਹੀਂ ਦਿੱਤਾ ਹੈਗਾ ਵੀ ਉਹ ਬੁੱਤ ਦੇ ਉੱਤੇ ਕੋਈ PCR ਦਾ ਗੇੜਾ ਰੱਖਿਆ ਜਾਵੇ ਜਾਂ ਉੱਥੇ ਕੋਈ ਨਾ ਕੋਈ ਪਹਿਰੇਦਾਰ ਲਾਏ ਜਾਣ। ਕਿਤੇ ਨਾ ਕਿਤੇ ਇਹ ਜਿਹੜੀ ਗੌਰਮੈਂਟ ਆ, ਉਹ ਵੀ ਉਹਦੇ ਬਿਆਨਾਂ ਦੇ ਉੱਤੇ ਕੋਈ ਬਾਹਲਾ ਧਿਆਨ ਨਹੀਂ ਦੇ ਰਹੀ। ਜੇ ਅੱਜ ਅਸੀਂ ਇਹ ਦੇਖਦੇ ਹਾਂ ਤਾਂ ਇਹਦਾ ਜਿਹੜੇ ਅੱਜ ਕੁਰਸੀਆਂ ਦੇ ਉੱਤੇ ਬੈਠੇ ਨੇ, ਮੁੱਖ ਮੰਤਰੀ ਦੀ ਸੀਟ ਤੇ ਬੈਠੇ ਨੇ, MLA, SSP, DGP, ਉਹ ਜੇ ਡਾਕਟਰ ਅੰਬੇਦਕਰ ਭੀਮ ਰਾਓ ਸੰਵਿਧਾਨ ਨਾ ਲਿਖਦੇ ਤਾਂ ਅੱਜ ਉਹ ਵੀ ਗੋਰਿਆਂ ਦੇ ਗੁਲਾਮ ਹੋਣੇ ਸੀ। ਉਹ ਅੱਜ ਜਿਹੜੇ ਆਪਣੇ ਆਪ ਨੂੰ ਇੰਨੇ ਇੰਨੇ ਗਨਮੈਨ ਲਈ ਫਿਰਦੇ ਨੇ, ਆਪ ਮਰਨ ਦੇ ਡਰਦੇ ਹੋਏ ਗਨਮੈਨ ਲਈ ਫਿਰਦੇ ਨੇ, ਪਰ ਜਿਨ੍ਹਾਂ ਨੇ ਸਾਨੂੰ ਇਹ ਹੱਕ ਲੈ ਕੇ ਦਿੱਤੇ ਨੇ, ਸਾਨੂੰ ਪੈਨ ਚਲਾਉਣ ਦਾ ਦੱਸਿਆ, ਸਾਨੂੰ ਲੋਕਾਂ ਦੇ ਵਿੱਚ ਗੱਲ ਕਰਨ ਦਾ ਤਰੀਕਾ ਦੱਸਿਆ, ਅੱਜ ਉਹਨਾਂ ਦੇ ਪਾਵਨ ਜਿਹੜੇ ਬੁੱਤ ਨੇ ਉਹਨਾਂ ਦੀ ਬੇਅਦਬੀ ਹੋ ਰਹੀ ਆ। ਅੱਜ ਤੁਸੀਂ ਦੇਖੋ, ਆਪਾਂ ਕਹਿੰਦੇ ਆ ਵੀ ਸਾਡਾ ਮੁਲਕ ਆ ਜਿਹੜਾ ਪੂਰੇ ਵਰਲਡ ਦੇ ਵਿੱਚ ਦੂਜੇ ਨੰਬਰ ਤੇ ਆ, ਪਰ ਮੈਨੂੰ ਤਾਂ ਲੱਗਦਾ ਵੀ ਇਹ ਸਭ ਤੋਂ ਪਿੱਛੇ ਆ। ਆ ਪਿੱਛੇ ਜਲੰਧਰ ਦੇਖੋ ਤੁਸੀਂ, ਗ੍ਰਨੇਡ ਸੁੱਟਿਆ ਗਿਆ। ਇਹ ਗ੍ਰਨੇਡ ਕਿੱਥੋਂ ਆਉਂਦੇ ਨੇ? ਸਾਡੀ ਇੰਟੈਲੀਜੈਂਟ ਜਿਹੜੀ ਆ ਉਹ ਕਿੱਥੇ ਆ? ਉਹੀ ਗ੍ਰਨੇਡ ਕਿਸੇ ਸਕੂਲ 'ਚ ਸੁੱਟਿਆ ਜਾਂਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ। ਅੱਜ ਇੰਨੇ ਹਮਲੇ ਹੋਏ ਨੇ, ਕਿਤੇ ਗੋਲੀਆਂ ਚੱਲਦੀਆਂ ਨੇ, ਕਿਤੇ ਕੁਛ ਹੋ ਰਿਹਾ, ਪਰ ਇਹ ਬਾਹਰਲੀਆਂ ਬੈਠੀਆਂ ਤਾਕਤਾਂ ਨੇ, ਇਹਨੇ ਕੁਛ ਨਹੀਂ ਕਰ ਸਕਦੀਆਂ ਸਾਡੇ ਮੁਲਕ ਨੂੰ, ਕਿਉਂਕਿ ਜਦ ਤੱਕ ਬਾਬਾ ਸਾਹਿਬ ਦੇ ਸੇਵਕ, ਉਹਨਾਂ ਦੇ ਪੁੱਤਰ ਜਿਉਂਦੇ ਨੇ। ਅੱਜ ਉਹਨੇ ਚੈਲੰਜ ਕੀਤਾ ਸੀਗਾ ਵੀ ਜਿਹੜਾ 14 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਊਗਾ ਤਾਂ ਮੈਂ ਉੱਥੇ ਬੰਬ ਸੁੱਟੂੰਗਾ, ਪਰ ਅਸੀਂ ਉਹਨਾਂ ਦੇ ਚੈਲੰਜ ਨੂੰ ਇੱਥੇ ਖੜੇ ਆ ਵੀ ਜੇ ਉਹਦੀ ਤਾਕਤ ਆ, ਅਸੀਂ ਅੱਜ ਸਾਰੀ ਦਿਹਾੜੀ ਵਿਹਲੇ ਆ, ਵੀ ਜਿੱਥੇ ਵੀ ਉਹਦਾ ਜੀ ਕਰਦਾ ਬੰਦੇ ਭੇਜੇ, ਉਹਨੂੰ ਦੇਖੀਏ ਵੀ ਕਿਵੇਂ ਸੁੱਟਦਾ ਉਹਨੂੰ। ਤਾਂ ਇਹਦੇ ਕਰਕੇ ਅੱਜ ਡਾਕਟਰ ਅੰਬੇਦਕਰ ਭੀਮ ਰਾਓ ਜੀ ਦੇ ਜਨਮ ਦਿਨ ਦੀ ਸਾਰੀ ਪੂਰੇ ਵਰਲਡ ਵਾਰ ਨੂੰ ਮੈਂ ਵਧਾਈ ਦਿੰਦਾ। ਤੇ ਅੱਜ ਅਸੀਂ ਉਸ ਤੋਂ ਬਾਅਦ ਦੇ ਵਿੱਚ ਗੁਰਪਤਵੰਤ ਪੰਨੂ ਦਾ ਪੁਤਲਾ ਫੂਕਿਆ ਨੂੰ ਦੱਸਣਾ ਚਾਹਿਆ ਅਸੀਂ ਵੀ ਤੂੰ ਇਹ ਕਦੇ ਗਲਤਫਹਿਮੀ 'ਚ ਨਾ ਰਹੀਂ। ਅੱਜ ਉਹਦੇ ਸਪੁੱਤਰ ਨੇ ਜਿਹੜੇ ਜਿਉਂਦੇ ਨੇ, ਕਿਉਂਕਿ ਜਿਹੜੇ ਇਦਾਂ ਦੇ ਅਮਰ ਹੁੰਦੇ ਨੇ ਉਹ ਕਦੇ ਵੀ ਮਰਦੇ ਨਹੀਂ ਹੈਗੇ। ਉਹਨਾਂ ਨੇ ਸਾਡੇ ਭਾਈਚਾਰੇ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਹੁੰਦਾ ਸੀ। ਤੇ ਆਜਮ ਭਗਤ ਸਿੰਘ ਵੀ ਅੱਜ ਇੱਥੇ ਹੀ ਨੇ, ਸਾਰੇ ਜਿਨ੍ਹਾਂ ਨੇ ਰਹਿਬਰ ਦਿੱਤਾ, ਤਾਂ ਪੰਜਾਬ ਗੌਰਮੈਂਟ ਨੂੰ ਵੀ ਇਹ ਧਿਆਨ ਦੇਣਾ ਚਾਹੀਦਾ, ਉਹ ਵੀ ਧਿਆਨ ਨਹੀਂ ਦੇ ਰਹੇ। ਤੇ ਇਹਦੇ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ। ਮੋਹਿਤ ਭਗਤ ਵੱਲ ਆਵਾਂਗੇ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਤਾਂ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਭੜਕਾਊ ਭਾਸ਼ਣ ਦਿੰਦੇ ਨੇ, ਭੜਕਾਊ ਸਪੀਚਾਂ ਦਿੰਦੇ ਨੇ, ਉਹ ਲੋਕ ਜਿਹੜੇ ਕੀ ਹੈ ਧਾਰਮਿਕ ਜਿਹੜੇ ਸਾਡੇ ਏਕਤਾ ਬਣੀ ਹੋਈ ਹੈ ਸਾਰੀ ਧਾਰਮਿਕ ਵਿੱਚ, ਉਹ ਲੋਕ ਭੜਕਣ ਨਾ?
ਦੇਖੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭਾਰਤ, ਜੈ ਸੰਵਿਧਾਨ। ਮੈਂ ਜਿਹੜੇ ਭਾਰਤ ਦੇ, ਪੰਜਾਬ ਦੇ ਨੌਜਵਾਨ ਵੀਰ ਹੈ, ਜਿਹੜੇ ਵੀ ਸਾਨੂੰ ਦੇਖਦੇ ਆ, ਸਾਨੂੰ ਸੁਣਦੇ ਆ, ਮੈਂ ਉਹਨਾਂ ਨੂੰ ਆਹੀ ਕਹੂੰਗਾ ਕਿ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ। ਇਹ ਵੱਧ ਤੋਂ ਵੱਧ 10,000 20,000 ਦੇ ਪਿੱਛੇ ਨੌਜਵਾਨਾਂ ਨੂੰ ਲਾਲਚ ਦੇ ਕੇ, ਨੌਜਵਾਨਾਂ ਨੂੰ ਭੜਕਾ ਕੇ ਉਹਨਾਂ ਕੋਲੋਂ ਇਹੋ ਜਿਹੇ ਕੰਮ ਕਰਾਉਂਦੇ ਆ, ਚਾਹੇ ਕੋਈ ਬਾਬਾ ਸਾਹਿਬ ਦੀ ਪ੍ਰਤਿਕਰਮਾ ਖੰਡਿਤ ਕਰਨ ਦਾ ਹੋਵੇ, ਚਾਹੇ ਮਨੋਰੰਜਨ ਕਾਲੀਆ ਜੀ ਦੇ ਘਰੇ ਜਿਹੜਾ ਆ ਗ੍ਰਨੇਡ ਸਿੱਟਿਆ ਆ, ਉਹ ਵੀ ਸਿਰਫ ਔਰ ਸਿਰਫ 20-25 ਹਜ਼ਾਰ ਰੁਪਏ ਦੇ ਪਿੱਛੇ ਬੰਦੇ ਨੇ ਇਹ ਕੰਮ ਕੀਤਾ। ਔਰ ਮੈਂ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਵਿਰੋਧ ਦੇ ਵਿੱਚ ਸੈਂਟਰ ਗਵਰਨਮੈਂਟ ਨੂੰ ਵੀ ਅਸੀਂ ਇਹ ਗੁਹਾਰ ਲਗਾਣੀ ਚਾਹਾਂਗੇ ਸ਼ਿਵਰਾਜ ਸੈਨਾ ਵੱਲੋਂ ਕਿ ਜਿੱਦਾਂ ਜਿਹੜਾ ਰਾਣਾ ਆ, ਤੀਵਰ ਰਾਣੇ ਨੂੰ ਜਿਹੜਾ ਸਰਕਾਰ ਨੇ ਬਾਹਰੋਂ ਲਿਆ ਕੇ ਆਂਦਾ, ਜਿਹੜਾ ਕਿ 26/11 ਦਾ ਹਮਲਾਵਰ ਸੀਗਾ, ਮਾਸਟਰਮਾਈਂਡ ਸੀਗਾ, ਇਦਾਂ ਹੀ ਪੰਨੂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਉਹ ਜਿਹੜਾ ਬਾਹਰ ਬੈਠ ਕੇ ਭਾਰਤ ਨੂੰ, ਭਾਰਤ ਦੇ ਪ੍ਰਤੀ ਜ਼ਹਿਰ ਉਗਲਣ ਲਈ ਆਪਣੇ ਨੌਜਵਾਨਾਂ ਨੂੰ ਫੰਡਿੰਗ ਕਰਦਾ ਆ, ਉਹਦੀਆਂ ਜਿਹੜੀਆਂ ਕਲਿੱਪਾਂ ਆ, ਵੀਡੀਓ ਕਲਿੱਪਾਂ ਆ, ਇਹ ਸਾਰਾ ਮਟੀਰੀਅਲ ਜਿੰਨਾ ਵੀ ਉਹ ਪਾਉਂਦਾ ਆ, ਇਹਦੀ ਸਾਰੀ ਜਿਹੜੀ ਆ ਇੰਟਰੋਗੇਟਿਵ ਕਰਾ ਕੇ ਜਿੱਦਾਂ ਤੀਵਰ ਰਾਣੇ ਨੂੰ ਇੱਥੇ ਲਿਆਂਦਾ ਗਿਆ ਆ, ਉਦਾਂ ਹੀ ਬਾਹਰੋਂ ਜਿਹੜਾ ਆ ਗੁਰਪਤਵੰਤ ਪੰਨੂ ਨੂੰ ਵੀ ਇੱਥੇ ਲਿਆ ਕੇ ਉਹਦੇ ਚੱਡੇ ਚੌੜੇ ਕੀਤੇ ਜਾਣ ਅਤੇ ਉਹਨੂੰ ਪਤਾ, ਉਹਦੇ ਕੋਲੋਂ ਪੁੱਛਿਆ ਜਾਵੇ, ਉਹਦਾ ਰਿਮਾਂਡ ਲਿਆ ਜਾਵੇ ਕਿ ਉਹਨੇ ਚੀਨ ਕੋਲੋਂ ਕਿੰਨੀ ਫੰਡਿੰਗ ਲਈ ਹੈ ਭਾਰਤ ਦੇ ਨੌਜਵਾਨਾਂ ਨੂੰ ਭੜਕਾਉਣ ਵਾਸਤੇ, ਉਹਨੇ ਅੰਮ੍ਰਿਤਸਰ ਕਿੰਨੀ ਫੰਡਿੰਗ ਦਿੱਤੀ ਆ, ਉਹਨੇ ਜਲੰਧਰ ਕਿੰਨੀ ਫੰਡਿੰਗ ਦਿੱਤੀ, ਉਹਨੇ ਬਟਾਲੇ ਕਿੰਨੀ ਫੰਡਿੰਗ ਦਿੱਤੀ ਹੈ। ਇਹ ਸਾਰਾ ਕੁਝ ਸਰਕਾਰਾਂ ਦੇ ਹੱਥ ਹੈ। ਜੇ ਸਰਕਾਰ 26/11 ਦੇ ਮਾਸਟਰਮਾਈਂਡ ਤੀਵਰ ਰਾਣੇ ਨੂੰ ਇੱਥੇ ਲੈ ਕੇ ਆ ਸਕਦੀ ਹੈ, ਤਾਂ ਗੁਰਪਤਵੰਤ ਸਿੰਘ ਪੰਨੂ ਨੂੰ ਲੈ ਕੇ ਆਣਾ ਸਰਕਾਰਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਸਾਡੀ ਸ਼ਿਵਰਾਜ ਸੈਨਾ ਵੱਲੋਂ ਸੈਂਟਰ ਗਵਰਨਮੈਂਟ ਨੂੰ ਇਹੀ ਅਪੀਲ ਆ ਔਰ ਪੰਜਾਬ ਸਟੇਟ ਦੀ ਜਿਹੜੀ ਸਰਕਾਰ, ਭਗਵੰਤ ਮਾਨ ਮੌਜੂਦਾ ਸਰਕਾਰ, ਉਹਨਾਂ ਨੂੰ ਵੀ ਇਹੀ ਗੁਜ਼ਾਰਿਸ਼ ਹੈ ਕਿ ਨੌਜਵਾਨਾਂ ਨੂੰ ਜਿਹੜਾ ਆ ਬਚਾ ਕੇ ਰੱਖੋ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰੋ ਤੇ ਆ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਇਹਨੂੰ ਵੀ ਕਿਸੇ ਤਰੀਕੇ ਬਾਹਰੋਂ ਦੀ ਇੱਥੇ ਲਿਆਂਦਾ ਜਾਵੇ ਤੇ ਬਾਅਦ ਚੋਂ ਇਹਦਾ ਕੀ ਕਰਨਾ ਆ ਉਹ ਸਾਡੇ ਸਮਾਜ ਨੇ ਦੇਖਣਾ, ਅਸੀਂ ਦੇਖਣਾ, ਕਿਉਂਕਿ ਇਹ ਬਾਹਰ ਬੈਠਾ ਭੌਂਕਦਾ ਰਹਿੰਦਾ ਆ, ਨੌਜਵਾਨਾਂ ਨੂੰ ਬਹਿਲਾਉਂਦਾ ਰਹਿੰਦਾ, ਫੁਸਲਾਉਂਦਾ ਰਹਿੰਦਾ, ਜ਼ਹਿਰ ਘੋਲਦਾ ਆ। ਇਹ ਬਹੁਤ ਮਾੜੀ ਗੱਲ ਆ। ਮੈਂ ਨੌਜਵਾਨਾਂ ਨੂੰ ਹੱਥ ਜੋੜ ਕੇ ਆਹੀ ਬੇਨਤੀ ਕਰੂੰਗਾ ਕਿ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗ ਕੇ ਚੰਗੇ ਕੰਮ ਜਿਹੜੇ, ਚੰਗੇ ਕੰਮਾਂ ਦੀ ਸੇਧ ਲੈਣੀ ਚਾਹੀਦੀ ਹੈ। ਜੈ ਭਾਰਤ, ਜੈ ਸੰਵਿਧਾਨ, ਜੈ ਸ਼੍ਰੀ ਰਾਮ।
ਸੋ ਬਿਲਕੁਲ ਇਹ ਤਸਵੀਰਾਂ ਜਿੱਥੇ ਕੀ ਆ ਦਮੋਹੀਆ ਪੁਲ ਦੇ ਚੌਂਕ ਦੀਆਂ ਨੇ, ਜਿੱਥੇ ਕਿ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਵੀ ਹੈ। ਉੱਥੇ ਹੀ ਸ਼ਿਵਰਾਜ ਸੈਨਾ ਮੈਦਾਨ ਦੇ ਵਿੱਚ ਉਤਰੀ ਹੈ ਬਾਬਾ ਸਾਹਿਬ ਦੇ ਹੱਕ ਦੇ ਵਿੱਚ, ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ। ਉੱਥੇ ਹੀ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਜਿੱਥੇ ਕਿ ਕਾਫੀ ਮਾਹੌਲ ਜਿਹੜਾ ਜੇਕਰ ਵਿਗਾੜਿਆ ਜਾਂਦਾ ਤੇ ਵਿਕਾਸ ਵਪਾਰ ਤੇ ਵੀ ਅਸਰ ਪੈਂਦਾ ਵਾ, ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਇਸ ਸ਼ਰਾਰਤੀ ਅਨਸਰਾਂ ਦੇ ਵਿਅਕਤੀਆਂ ਦੇ ਬਿਆਨਾਂ ਦੇ ਉੱਤੇ ਭੜਕੋ ਨਾ, ਸਗੋਂ ਉਸਦਾ ਹੱਲ ਕਰੋ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।